ਲਾਈਵ ਚੱਲਣਾ, ਲਾਈਵ
ਕੋਈ ਲਾਈਵ ਆ, ਲਾਈਵ ਚੱਲਣ ਡਿਆ। ਕੋਈ ਗਲਤ ਥੋੜਾ ਬੋਲਣ ਦਾ ਇੱਕ ਦੂਜੇ ਨੂੰ।
ਕੋਈ ਥੋੜ੍ਹਾ ਨੇ ਵੀ ਤੁਹਾਨੂੰ ਤੁਸੀਂ ਮੁਲਾਜ਼ਮ ਜੇ ਗੱਲ। ਫਿਰ ਮੇਰੀ ਗੱਲ ਹੋਈ ਗੁਰਦਾਸ ਚ ਗੱਲ ਹੋਈ, ਮੈਂ ਕਿਹਾ ਸਰਦਾਰ ਜੀ ਫਿਰ ਮੈਨੂੰ ਆਉਣਾ ਪਊ, ਮੈਨੂੰ ਤੀਹ ਮਿੰਟ ਲੱਗਣੇ ਆ, ਆ ਜਾ। ਕਹਿੰਦਾ ਮੈਂ ਪੰਜਾਬ ਦਾ ਪ੍ਰਧਾਨ ਤੇ ਮੈਂ
ਚਲਾਨ ਚਲਾਨ ਹੋਇਆ ਕਿਹਦਾ ਆ?
ਯਾਰ ਚਲਾਨ ਭੁਗਤਾਂਗੇ ਅਸੀਂ, ਅਸੀਂ ਚਲਾਨ ਭੁਗਤਾਂਗੇ, ਤੁਸੀਂ ਸਰਕਾਰੀ ਗੱਡੀ ਦਾ ਚਲਾਨ ਤੁਸੀਂ ਆਪਣੇ ਆਪਣੇ ਆਪਣਾ ਭੁਗਤਾਂਗੇ।
ਮੈਂ ਛੱਡ ਦਿਓ ਭਾਜੀ, ਖਿਲਾਰਿਆ। ਫੋਨ ਕਰਦਾ ਮੈਂ ਇੱਥੇ ਮੋਟਰਸਾਈਕਲ ਬਣਾਉਣ ਲੱਗਾ ਤਕਰੀਬਨ ਕੋਲੋਂ। ਆਹ ਨਾਲ ਮੁਲਾਜ਼ਮ ਆ, ਨੀਲੀ ਪੱਗ ਵਾਲੇ, ਇਹਨਾਂ ਮੈਨੂੰ ਡੱਕ ਲਿਆ। ਮੈਂ ਮੈਂ ਮੋਟਰਸਾਈਕਲ ਬਣਾਉਣ ਡਿਆ ਤੇ ਉੱਥੇ ਇਹਨਾਂ ਮੇਰੀ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ।
ਪ੍ਰਧਾਨ ਜੀ ਆਏ, ਚਲਾਨ ਕੀਤਾ ਇੱਕ ਬੰਦੇ ਦਾ, ਉਹ ਪ੍ਰਧਾਨ ਜੀ ਆਏ ਮਗਰ, ਤੇ ਮੈਂ ਕਿਹਾ ਤੁਸੀਂ ਦੱਸੋ ਸਾਨੂੰ, ਤੇਰੇ ਚਲਾਨ ਭੁਗਤਾ ਦਿੰਦੇ ਅਸੀਂ ਤੁਹਾਡੇ ਮਗਰ ਹੋ ਗਿਆ, ਪਰ
ਮੈਂ ਤੇ ਕਾਗਜ਼ ਕਾਗਜ਼ ਪੂਰੇ, ਮੈਂ ਕਾਗਜ਼ ਆਰਸੀ ਕੱਢੀ ਆ, ਪੂਰੇ ਨੇ ਲਾਇਸੈਂਸ ਇਹਨੇ ਮੇਰਾ ਲਾਇਸੈਂਸ ਕੱਢ ਕੇ ਆਂਦਾ ਉੱਥੇ ਆ ਜਾਓ ਸਾਹਿਬ ਕੋਲ। ਮੈਂ ਇਹ ਕੀ
ਅਸੀਂ ਹੁਣੇ ਭੁਗਤਦੇ ਆ, ਅਸੀਂ ਚਲਾਨ ਹੁਣੇ ਭੁਗਤਾਂਗੇ ਆਪਣਾ।
ਉਹ ਆਣ ਕੇ ਖੁਸ਼ ਹੀ ਨਹੀਂ।
ਨਹੀਂ ਨਹੀਂ ਆਪਾਂ ਕਰਨਾ ਨਹੀਂ, ਚਲਾਨ
ਨਹੀਂ ਨਹੀਂ, ਮੈਂ ਗਲਤ ਹੋਵਾਂ ਮੈਨੂੰ ਕਹੋ, ਮੈਂ ਬਾਬੇ ਸ਼ਹੀਦਾਂ ਨੂੰ ਕਹਿਣਾ ਮੈਂ ਗਲਤੀ ਨਹੀਂ ਇਹਨਾਂ ਦਾ ਬੰਦਾ ਸਾਨੂੰ ਗਲਤ ਬੋਲਣ ਡਿਆ ਆ।
ਮੈਂ ਮੈਂ ਚਲਾਨ
ਗਲਤ ਕੀ ਬੋਲਿਆ ਦੱਸ?
ਇਹ ਅਸੀਂ ਇਹ ਥੋੜਾ ਵਾ ਵੀ ਇੱਕ ਬੰਦਾ ਗਲਤ ਬੋਲਣ ਡਿਆ ਤਾਂ ਚਲੋ ਬਾਈ ਛੱਡੋ।
ਤੂੰ ਗੱਲ ਨਹੀਂ ਕਰ ਸਕਦਾ? ਐਡਾ ਐਡਾ ਹੰਕਾਰੇ ਗੱਲ ਥੋੜਾ ਕਰ ਸਕਦੇ।
ਮੈਂ ਇੱਕ ਮਿੰਟ ਤੋਂ ਪਹਿਲਾਂ ਜਾਮ ਖੋਲਤਾ ਸੀ, ਸਭ ਕੁਝ ਕੀਤਾ, ਸਫਾਈ ਕੀਤੀ, ਮੇਰੇ
ਇਹ ਸਾਡਾ ਘਰ ਦਾ ਬੰਦਾ, ਉਹਦੇ ਨਾਲ ਹੀ ਗੱਲ ਕਰਨ ਦਿਆ।
ਭਾਜੀ ਸੁਣ ਲਓ,
ਇਹ ਐਸਐਚਓ ਨਾਲ ਹੀ ਗੱਲ ਕਰਨ ਦਿਆ।
ਸਾਰਾ ਅਸੀਂ ਅਸੀਂ ਵੀ ਤੁਹਾਡੇ ਜ਼ਿਮੀਂਦਾਰ ਭਰਾ, ਮੈਂ ਆਪ ਚਾਲੀ ਚਾਲੀ ਹਜ਼ਾਰ ਰੁਪਇਆ ਇਕੱਠਾ ਕਰਕੇ ਤੁਹਾਡਾ ਭੇਜ ਏਦਾਂ ਥੋੜਾ ਗੱਲ ਕਰੀ।
ਉਹ ਇਹਨੂੰ ਸਮਝਾਓ ਥੋੜਾ ਜਿਹਾ।
ਇਹ ਥੋੜਾ ਗੱਲ ਹੈ ਵੀ ਆਪਾਂ
ਨਾ ਨਾ ਚਲਾਨ ਪੈਸਾ ਨਹੀਂ ਵਾਪਸ ਕਰਨਾ ਅਸੀਂ ਨਹੀਂ ਭਾਈ।
ਆਪ ਧੱਕੇ ਖਾਦੇ ਤੁਹਾਡੇ
ਪਰ ਇਹਨਾਂ ਨੂੰ ਥੋੜੀ ਜਿਹੀ ਸਾਰਾ ਇਹਨਾਂ ਨੂੰ ਥੋੜੀ ਜਿਹੀ ਨੱਥ ਪਾਓ ਇਹਨਾਂ ਨੂੰ ਆਪਣੇ ਮੁਲਾਜ਼ਮਾਂ ਨੂੰ। ਪੈਸਿਆਂ ਤੋਂ ਬਗੈਰ ਇਹ ਗੱਲ ਨਹੀਂ ਕਰਦੇ ਕਿਸੇ ਨਾਲ।
ਮੁਲਾਜ਼ਮਾਂ ਦੇ ਚਲਾਨ ਕੱਟੋ ਤੁਸੀਂ,
ਇਹਨੂੰ ਇਹਨੂੰ ਪੁੱਛੋ, ਪੰਜ ਸੌ ਰੁਪਈਆ ਨਹੀਂ ਲਿਆ?
ਚਲੋ ਭਾਈ। ਔਰ ਉਹ ਚਲਾਨ ਨੰਬਰ ਮੈਂ ਲੈ ਕੇ ਹਾਈ ਕੋਰਟ 'ਚ ਲਿਖਤ ਪਾਉਣੀ ਇਹਨਾਂ ਦੇ ਵੀ ਇਹ ਮੁਲਾਜ਼ਮ ਹੋ ਕੇ ਇੱਕ ਕਾਨੂੰਨ ਦੇ ਰਖਵਾਲੇ ਕੇ ਕਾਨੂੰਨ ਦੀ ਉਲੰਘਣਾ ਕਰਦੇ ਨੇ। ਮੈਂ ਹਾਈ ਕੋਰਟ ਤੱਕ ਜਾਣਾ ਇਹਨਾਂ ਲੈ ਕੇ, ਮੈਂ ਚਲਾਨ ਭੁਗਤੂੰਗਾ ਜੀ ਆਪਣਾ।
ਇਹਨੂੰ ਇਹਨਾਂ ਨੂੰ ਪੁੱਛੋ, ਪੰਜ ਸੌ ਰੁਪਈਆ ਨਹੀਂ ਲਿਆ? ਦੂਜੇ ਬੰਦੇ ਨੇ ਪੰਜ ਸੌ ਲਿਆ, ਇਹਨੂੰ ਪੁੱਛੋ, ਨਹੀਂ ਲਿਆ ਇਹਨੇ?
ਬਿਲਕੁਲ ਅਸੀਂ ਚਲਾਨ ਨਹੀਂ ਵਾਪਸ ਕਰਨਾ ਜੀ। ਤੁਸੀਂ ਚਲਾਨ ਕੱਟੋ ਇਹਨਾਂ ਦੇ
ਇੱਕ ਬੰਦੇ ਕੋਲ ਪੰਜ ਸੌ ਰੁਪਈਆ ਲੈ ਲਿਆ ਇਹਨਾਂ ਨੇ।
ਪੰਜ ਸੌ ਰੁਪਈਆ ਲਿਆ ਇਹਨੇ।
ਪੈਸੇ ਥਾਂ ਥਾਂ ਦੇ
ਕਿਹਦੇ ਕੋਲ ਜੀ?
ਉਹ ਗੱਡੀ ਲੱਗ ਨਹੀਂ ਲਿਆ ਆਲਟੋ ਲੱਗ
ਮੈਂ ਭਾਜੀ ਰਸੀਦ ਕੱਟੀ, ਮੇਰੇ ਕੋਲ ਵੇਖੋ ਰਸੀਦਾਂ ਜਿਹੜੇ ਅੱਜ ਦੀਆਂ ਤੁਸੀਂ ਰਸੀਦਾਂ ਕੱਟੀਆਂ ਉਹ ਵੇਖੋ।
ਤੇ ਜਦੋਂ ਤੈਨੂੰ ਮੈਂ ਜਦੋਂ ਤੇ ਨਹੀਂ
ਸਾਰੇ ਸੱਚੇ,
ਕਿੰਨਾ ਨੰਬਰ
ਜਦੋਂ ਮੈਂ ਨਹੀਂ
ਤੁਸੀਂ ਆਪਣਾ
ਗੱਡੀ ਸੀ ਉਹ?
ਜਦੋਂ ਐਸਐਚਓ ਨਾਲ ਗੱਲ ਕਰਾਉਣਾ ਤੇਰੀ ਮੈਂ
ਚਲਾਨ ਕੱਟੋ ਗੱਡੀਆਂ ਦਾ ਬਸ।
ਕਿੰਨੀ ਗੱਡੀ ਸੀ ਤੁਹਾਡਾ ਨੰਬਰ?
ਕੁਲਦੀਪ ਕੁਲਦੀਪ
ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਕਿੰਨਾ ਨੰਬਰ ਗੱਡੀ ਸੀ ਕੋਈ ਨੋਟ ਕੀਤੀ ਜੇ? ਮੇਰੇ ਕੋਲ ਰਸੀਦ ਵੇਖੋ, ਔਰ ਰਸੀਦ ਵਿਖਾ ਦੇਣਾ ਤੁਹਾਨੂੰ।
ਉਹਨਾਂ
ਗਲਤ ਨਹੀਂ ਕਰੀਦਾ ਵੀਰ ਜੀ, ਗਲਤ ਨਹੀਂ ਕਰੀਦਾ।
ਨਹੀਂ ਨਹੀਂ ਭਾਜੀ, ਉਹ ਅਸੀਂ
ਇਹ ਵੀ ਪ੍ਰਧਾਨ ਨੇ ਭਾਜੀ ਮਾਰਕੀਟ ਦੇ, ਪ੍ਰਧਾਨ ਜੀ ਇਹ ਵੀ ਪ੍ਰਧਾਨ ਨੇ ਮਾਰਕੀਟ ਦੇ।
ਇਹ ਗੁੰਡਾਗਰਦੀ ਉਹ ਭਰਾ, ਅਸੀਂ ਚਲਾਨ ਭੁਗਤਾਂਗੇ।
ਮੈਂ ਵੀਰ ਜੀ ਇਹ ਵੀ ਪ੍ਰਧਾਨ ਨੇ ਮਾਰਕੀਟ ਦੇ।
ਮੈਂ ਬ੍ਰਦਰ ਚਲਾਨ ਭੁਗਤਾਂ, ਤੁਸੀਂ ਆਪਣੀ ਗੱਡੀ ਦਾ ਕਾਗਜ਼ ਲਿਆਓ। ਨਹੀਂ ਭਾਈ, ਕਾਗਜ਼ ਲਿਆਓ ਗੱਡੀ ਦਾ।
ਲਿਆਓ ਆਪਣੀ ਗੱਡੀ ਦਾ। ਮੈਂ ਵਿਖਾਊਂਗਾ ਜੀ, ਮੇਰਾ ਅਫਸਰ ਕਹੋ ਉੱਥੇ ਵਿਖਾ ਦਿਓ। ਹਾਂਜੀ ਹਾਂਜੀ, ਕਾਗਜ਼ ਇਹਨਾਂ ਦੀ ਗੱਡੀ ਮੇਰੇ ਦਿੱਤੀ ਉਹ ਆ ਜਾਂਦੇ ਹੋਣੇ, ਆਪੇ ਕਾਗਜ਼ ਲੈ ਕੇ ਆਊ।
ਲਿਆਓ ਲਿਆਓ, ਜਿੱਥੋਂ ਮਰਜ਼ੀ ਲਿਆਓ।
ਮੈਂ ਦੋ ਮਿੰਟ ਚਲਾਉਣ ਵਾਸਤੇ ਲਈ ਕੋਈ ਮੇਰਾ।
ਇਹ ਨਹੀਂ ਗੱਲ ਭਾਜੀ।
ਤੁਹਾਡੇ ਬੈਲਟ ਨੰਬਰ ਤੇ ਚਲਾ, ਤੁਹਾਡੇ ਲਾਇਸੈਂਸ ਦੇ ਚਲਾਨ ਹੋਣਾ ਆ ਉਹਦਾ, ਤੁਹਾਡੇ ਲਾਇਸੈਂਸ ਤੇ ਚਲਾਨ ਹੋਣਾ ਉਹ ਗੱਡੀ ਦਾ, ਕਾਗਜ਼ ਘੱਟ ਹੋਏ ਤੇ।
ਹਾਂਜੀ ਪ੍ਰਧਾਨ ਜੀ, ਬੇਨਤੀ ਸੁਣੋ ਪਹਿਲਾਂ।
ਮੈਂ ਸੁਣਨੀ ਨਹੀਂ ਭਾਜੀ, ਤੁਸੀਂ ਸੁਣਦੇ ਹੋ।
ਜੇ ਉਦੋਂ ਉਦੋਂ ਤੁਸੀਂ ਨਾ ਚਲਾਨ ਕਰਦੇ
ਸਾਡੇ ਸਾਡੇ ਬੰਦੇ ਤਰਲੇ ਲੈਂਦਾ, ਗੱਲ ਕਰੋ। ਤੁਸੀਂ ਕੀਤੀ, ਤੁਸੀਂ ਗੱਲ ਕੀਤੀ ਮੇਰੇ ਨਾਲ, ਹੋਲਡ ਤੇ ਮੈਂ ਗੱਲ ਕਰਨਾ।
ਨਹੀਂ ਯਾਰ,
ਵੀਰ ਜੀ, ਇਹ ਬੰਦਾ ਤੁਹਾਡਾ ਚਲਾਨ ਮੋਬਾਈਲ ਵੀ ਕਰਦਾ ਆਉਂਦਿਆ ਸੀ ਤੇ ਅਸੀਂ ਮੋਬਾਈਲ ਦਾ ਚਲਾਨ ਕੀਤਾ ਸਰ, ਤੁਹਾਡੇ ਕਰਕੇ ਨਹੀਂ ਨਾ ਕੀਤਾ।
ਤੁਹਾਡਾ ਤੁਹਾਡਾ ਮੁਲਾਜ਼ਮ ਦਾ ਕਰ ਦੋ ਯਾਰ, ਤੂੰ ਕਰ,
ਤੁਹਾਨੂੰ ਕੀ ਪਤਾ ਲੱਗਾ ਸੀ ਮੈਂ ਕਰਦਾ
ਮੈਂ ਵੇਖਿਆ ਜੀ, ਵੇਖਿਆ ਜੀ,
ਤੂੰ ਕਰ,
ਇਹ ਇਹਦਾ ਬੰਦਾ ਵਾ।
ਮੈਂ ਮੋਬਾਈਲ ਕਰਦਾ ਵੇਖਿਆ ਜੀ।
ਤੁਸੀਂ ਕਰੋ ਚਲਾਨ।
ਮੈਂ ਉਹ ਵੀ ਫੇਰ ਵੀ ਨਹੀਂ ਕੀਤਾ ਵੀ ਚੱਲ ਕੋਈ ਗੱਲ ਨਹੀਂ ਆ।
ਸਾਨੂੰ ਕੋਈ ਗੱਲ ਨਹੀਂ, ਅਸੀਂ ਚਲਾਨ ਭੁਗਤਾਂਗੇ।
ਭਾਜੀ ਇੱਕ ਮਿੰਟ, ਨਜਾਇਜ਼ ਨਾ ਕਰੋ ਯਾਰ, ਨਜਾਇਜ਼ ਨਾ ਕਰੋ, ਨਜਾਇਜ਼ ਨਾ ਕਰੋ, ਨਜਾਇਜ਼ ਨਾ ਕਰੋ।
ਤੁਸੀਂ ਚਲਾਨ ਕਟਾਉਣੀ ਨਹੀਂ
ਇਹਦੀ ਬੋਲੀ ਨਹੀਂ ਸਹੀ, ਆਵੇ ਗੱਲ ਕਰਨ ਦੇ ਨਾ, ਹੁਣ ਵੀ ਨਹੀਂ ਬੋਲੀ ਸਹੀ ਇਹਦੀ।
ਓ ਯਾਰ, ਓ ਯਾਰ, ਮੈਂ ਕੀ ਬੋਲਿਆ ਵੀਰ ਜੀ? ਅਸੀਂ ਸੋਰੀ ਮੰਗ ਲੈਂਦੇ ਭਰਾ, ਅਸੀਂ ਮੰਗ ਲਓ, ਸੋਰੀ ਮੰਗ ਲੈਂਦੇ।
ਨਹੀਂ ਨਹੀਂ ਤੁਸੀਂ ਭਾਈ ਸਾਹਿਬ, ਇਹਨਾਂ ਦੀ ਗੱਡੀ ਦੇ ਖੁਦ ਗਾੜੀ ਨਹੀਂ ਹੈਗੇ ਹੁਣ।
ਯਾਰ, ਆਪਣੀ ਗੱਡੀ ਦਾ ਚਲਾਨ ਕਰੋਗੇ, ਆਪਣੇ ਸੰਦਾਂ ਦਾ ਚਲਾਨ ਕਰੋਗੇ, ਸਾਨੂੰ ਕੀ ਤੰਗੀ ਆ?
ਆਹ ਟ੍ਰੈਫਿਕ ਇੰਚਾਰਜ ਤੇ ਇਹਦੀ ਵਰਦੀ ਨਹੀਂ ਹੈਗੀ, ਜੇ ਆਂਦੀ ਨਾ ਹੁੰਦੀ ਤੇ ਇਹਨਾਂ ਨੇ ਕਹਿਣਾ ਕਿਹਦੇ ਕਾਗਜ਼ ਪੂਰੇ ਆ, ਕਾਗਜ਼ ਤੇ ਕਿਸੇ ਦੇ ਵੀ ਨਹੀਂ ਪੂਰੇ।
ਅਸੀਂ ਭੁਗਤਣਾ। ਮੈਂ ਪੈਸੇ ਲੈ ਕੇ ਆਇਆ ਥਾਣੇਦਾਰ ਦਾ ਚਲਾਨ ਮੈਂ ਭੁਗਤੂੰਗਾ। ਸਾਡੇ ਭਾਵੇਂ ਪਰ ਮੈਂ ਇਹਨਾਂ ਦਾ ਕਟਾਉਣਾ ਅੱਜ।
ਉਹ ਪ੍ਰਧਾਨ ਰਾਮ ਚੱਲ ਫਿਰ ਯਾਰ, ਇਹ ਕਿਸੇ ਦਾ
ਨਹੀਂ ਨਹੀਂ ਬ੍ਰਦਰ, ਨਹੀਂ ਬ੍ਰਦਰ, ਉਹ ਸਰਦਾਰਾ ਮੇਰਾ ਬੜੇ ਵੱਡੇ ਹੁੰਦੇ ਆ। ਉਹ ਨਹੀਂ ਭਾਜੀ, ਬੜਾ ਵੱਡਾ ਦਿਲ ਆ ਪਰ ਉਹ ਯਾਰ ਥਾਣੇਦਾਰ ਆਖੇ ਮੈਨੂੰ ਇੱਥੇ ਆ ਜਾ, ਅਸੀਂ ਕੀ ਬੇਇੱਜ਼ਤੀ ਨਹੀਂ ਕੀਤੀ, ਉਹ ਕਹਿੰਦੇ ਅਸੀਂ ਦਫ਼ਤਰੋਂ ਟਾਈਮ ਦਿੰਦੇ ਆ।
ਇੱਕ ਪ੍ਰਧਾਨ ਤੇ ਇੱਕ ਸਰਦਾਰ।
ਇਹ ਬੜਾ
ਪਤਾ ਸਾਰਾ ਹੁੰਦਾ ਇਹਨਾਂ ਨੂੰ, ਉਦਾਂ ਕਰਦੇ, ਪਤਾ ਸਾਰਾ ਇਹਨਾਂ ਨੂੰ।
ਪਤਾ ਸਾਰਾ ਆ, ਇਹ ਮੁਲਾਜ਼ਮ ਦਾ ਨੀ ਇਹਨੂੰ ਪਤਾ ਸਾਡੇ ਦਾ ਤੇ।
ਪੈਸੇ ਲਈ ਜਾਂਦੇ ਨੇ।
ਉਹ ਕੁਝ ਨਹੀਂ ਹੁੰਦਾ, ਏਡੇ ਕਰਮ ਨਹੀਂ ਹੋਈਦਾ ਹੁੰਦਾ।
ਗਾਇਆ ਖਾਣੇ ਕੋਲ ਗੁੰਡਾਗਰਦੀ ਕਰਨੀ ਆਹ
ਆਪਾਂ ਰਲ ਮਿਲ ਕੇ ਚੱਲਣ ਵਾਲੇ ਬੰਦੇ ਆ ਯਾਰ।
ਹਾਂ, ਪੰਜਾਬੀ ਬੰਦੇ
ਚਲਾਨ ਇਹਨਾਂ ਪੱਟਿਆ
ਉਹ ਨਹੀਂ ਚੱਲਦੇ ਨਾ ਰਲ ਮਿਲ ਕੇ।
ਨਹੀਂ ਸਹੀ ਆ, ਇਹ ਨਹੀਂ ਚੱਲਦੇ ਸਹੀ, ਆਪ ਨਹੀਂ ਛੱਡਦੇ ਇਹ, ਬੜੇ ਤਰਲੇ ਮਰਾਉਂਦੇ।
ਉਹ ਵੀ ਭੁਗਤਣਾ, ਨਹੀਂ ਭੁਗਤਾਂਗੇ। ਜਿਹੜੇ ਕਾਗਜ਼ ਤੁਹਾਡੇ ਭੁਗਤੇ ਗੱਲ ਮੁੱਕ ਆਹ ਕਰ ਜਾਂਦੀ ਹੈ, ਖਾਣੇ ਦਾ ਕਰਾਉਂਦੇ ਤੁਹਾਨੂੰ ਜੇ ਘੱਟ ਹੋਣਗੇ ਕਰਦੇ ਸਾਰੀਆਂ ਬੱਸਾਂ ਦੋ ਨੰਬਰ ਚੱਲਣੀਆਂ, ਟ੍ਰੈਫਿਕ ਵਾਲੇ ਚਲਾਉਂਦੇ, ਇਹਨਾਂ ਦਾ ਕੌਣ ਜਵਾਬ? ਜਿੰਨੀ ਪੰਜਾਬ ਅੰਮ੍ਰਿਤਸਰ 'ਚ ਬੱਸ ਚੱਲਣ ਦੀ ਹੈ, ਪੰਜਾਬ ਪੂਰੇ 'ਚ ਸਾਰੀ ਬੱਸ ਟ੍ਰੈਫਿਕ ਵਾਲੇ ਗੈਰ ਕਾਨੂੰਨੀ ਚਲਾਉਂਦੇ ਆ, ਕਿਉਂਕਿ ਜਿੰਨੀ ਮਿੰਨੀ ਆ ਸਾਰੀ ਦਾ ਪਰਮਿਟ ਰੱਦ ਹੋ ਚੁੱਕਾ ਤੇ ਟ੍ਰੈਫਿਕ ਹੀ ਉਹਨੂੰ ਚਲਾ ਰਹੀ ਆ। ਕਿਉਂ ਚਲਾ ਰਹੀ ਹੈ ਜੀ? ਸੱਤ ਸਾਲ ਹੋ ਗਏ ਪਰਮਿਟ ਕਰਦੇ ਨੂੰ, ਇੰਸ਼ੋਰੈਂਸਾਂ ਖਤਮ ਹੋਈਆਂ ਨੂੰ।
ਉਹ ਚਾਚਾ, ਹੁਣ ਗੱਲ ਵੀ ਸੁਣ ਲੈ ਕਿ ਕਹਿੰਦੀ ਕਿ ਇਸ ਤਰ੍ਹਾਂ ਹੀ ਕਰੇਗਾ ਹੁਣ।
ਮੈਂ ਕਾਨੂੰਨ ਨਾ, ਮੈਂ ਮੁਲਾਜ਼ਮ ਆ ਤੁਹਾਡੇ ਕਾਨੂੰਨ ਦਾ।
ਕੋਈ ਗੱਲ ਉਹ ਸਾਡੇ ਵੀ ਰੱਖੇ ਅਸੀਂ ਵੀ ਕਿਸਾਨ ਯਾਰ, ਅਸੀਂ
ਨਹੀਂ ਨਾ ਨਾ ਬ੍ਰਦਰ, ਭਰਾ ਜੋ ਤੁਸੀਂ ਮੇਰੇ ਭਰਾ ਭਰਾ।
ਆਵੇ ਟੁੱਟੇ ਪਿਆ ਏ ਮੇਰੀ ਗੱਡੀ ਦਾ, ਆਵੇ ਭਾਲ।
ਇਹ ਕਾਨੂੰਨ
ਨਹੀਂ ਨਹੀਂ, ਇਹਨੂੰ ਮੈਂ ਉਹਨੇ ਨੀ ਮੰਨਣਾ। ਚਲੋ ਦੋ ਮਿੰਟ ਦਾ ਹੋ ਜਾਣਾ ਕੰਮ।
ਮੈਂ ਤੇਰਾ ਭਾਈ ਵੱਡਾ ਤੇਰਾ
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਕਾਗਜ਼ ਕਾਗਜ਼ ਮੰਗਾਓ ਗੱਡੀ, ਕਾਗਜ਼ ਮੰਗਾਓ ਗੱਡੀ।
ਕਾਗਜ਼ ਮੰਗਾਓ ਇਹਨਾਂ ਦਾ, ਕਾਗਜ਼ ਹੈਗੇ ਨਹੀਂ ਇਹਦੇ ਕੋਲ।
ਹੈ ਨਹੀਂ, ਕੁਛ ਨਹੀਂ ਹੈਗਾ। ਗੱਡੀ ਸਟਾਰ ਹੋਈ ਪਈ ਸਾਰੀ।
ਕਿਹੜੀ ਉਹਨਾਂ ਕੋਲ ਗੱਡੀ ਮੁਲਾਜ਼ਮ
ਆਹ ਵੇਖੋ, ਇੱਧਰ ਵੇਖੋ, ਆਹ ਵੇਖੋ, ਤੁਹਾਨੂੰ ਮੈਂ ਹੋਰ ਵਿਖਾਉਣਾ। ਪਿੱਛੇ ਦੇ ਵੀ ਪਿਆ ਸੀ, ਉਹਦੇ ਉਹਦੇ ਵੀ ਨਜਾਇਜ਼ ਚਲਾਨ ਕੱਟਿਆ ਸੀ।
ਕਿੱਥੇ ਲੱਗ ਪਿਆ ਈ? ਕੀ ਵੇਖਣ ਆ?
ਉਹ ਭੈਣ ਆ ਤੇ ਉਹ ਆ।
ਉਹ ਨਹੀਂ ਚੈੱਕ ਕਰਨਾ ਚਾਹੀਦਾ।
ਕੀ ਤੇ ਗੱਡੀ ਤੇ ਕਰ ਤੇ ਲੈ, ਇੱਕ ਵਾਰੀ ਕਰ ਲੈ ਜਾ ਕੇ ਕਾਗਜ਼।
ਓਏ ਗੱਡੀ ਉਹ ਖਲੋਤੀ ਨਾ ਦੀ ਉੱਥੇ।
ਉਹੀ ਉਹੀ।
ਸਿਲਵਰ ਕਲਰ ਦੀ ਆਲਟੋ ਜੈਨਰੀ ਆਲਟੋ ਆਲਟੋ ਸਿਲਵਰ ਕਲਰ ਦੀ ਉਹ ਲੱਗੀ।
ਜੈਨ ਗੱਡੀ, ਜੈਨ।
ਇਹ ਕੱਟਿਆ ਇਹ ਕੱਟਿਆ।
ਹੈਂ? ਨਹੀਂ ਨਹੀਂ, ਉਹਦਾ ਜਿਹਨੇ ਕੱਟਿਆ ਉਹਦੀ ਗੱਡੀ ਦੇ ਕਾਗਜ਼ ਨਹੀਂ ਹੈਗੇ।
ਗੱਡੀ ਨਾ ਆਪਣਾ ਗੱਡੀ ਜੋ ਲੱਗੀ।
ਉਹਦਾ ਨੰਬਰ, ਇਹਦਾ ਫੋਨ ਡਾਊਨ ਹੈਗਾ ਜੀ।
ਅਸੀਂ ਤੇ ਆ ਕਿਸਾਨ ਅਸੀਂ ਤਾਂ ਆਪ ਖੁਦ ਟਰਾਲੀਆਂ ਲੈ ਕੇ ਗਏ ਯਾਰ, ਆਲਰੇਡੀ ਘੁੰਮਣ ਵਾਲੇ
ਬਾਰਾਂ ਦੇ ਪਰੇ ਉਹ ਬਜਿੰਦਰ ਭਾਜੀ।
ਚੱਲ ਕੋਈ ਨਹੀਂ, ਪਾਓ ਉਹ ਸਾਡੇ ਬੰਦੇ ਪਰ ਤੁਸੀਂ ਇਹ ਕੰਮ ਨਾ ਕਰਿਆ ਕਰੋ।
ਉਹ ਯਾਰ ਹੋ ਗਿਆ ਸਭ ਕੁਝ, ਹੋ ਗਿਆ।
ਚਲੋ ਗੱਲ ਤੂੰ ਕਿੱਦਾਂ ਕਹਿੰਦੇ
ਉਹ ਪ੍ਰਧਾਨ ਦਾ ਸਾਡਾ ਭਰਾ ਨੂੰ ਮਿਲਣ ਨਹੀਂ ਆ ਸਕਦਾ।
ਉਹ ਨਹੀਂ ਨਹੀਂ, ਹੁਣੇ ਹੁਣੇ।
ਪਰਚੀ ਦੇ ਦੇ।
ਇਹ ਗੱਲ ਮੈਂ ਤੁਹਾਨੂੰ ਕਹੀ ਨਾ
ਚੱਲ ਬਜਿੰਦਰ ਹੋ ਗਿਆ, ਬਸ ਕਰੇਗਾ ਤੇਰੇ ਭਰਾ ਆ।
ਉਹ ਪਰਚੀ ਦੇ ਦਿਓ ਪੁੱਤ ਫਿਰ। ਆ ਦੇ
ਲੱਲੀ ਆ, ਲੱਲੀ ਆ।
ਬੰਦ ਕਰਦੇ ਹੁੰਦੇ ਜੀ।
ਬਸ ਕਰ।